ਦਾ ਇੱਕੀ ਇੱਕੀ ਹਜ਼ਾਰ ਦਾ ਇਹ ਚਮਰੇੜੀ ਦਾ ਕੱਪ ਹੈ।
ਚੱਕੀ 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 ਕਰ ਗਿਆ ਜਾਮ ਚੱਕੇ ਹੋ ਸਵਾਲ।
ਬਸ ਬਸ ਬਸ। ਰੇੜਾ ਜਗਤਾਰ ਸਿੰਘ ਜੀ ਧਾਮੀ ਵੱਲੋਂ ਗਿਆਰਾਂ ਹਜ਼ਾਰ ਦੀ ਇੱਕੋ ਰੇਡ ਮੇਰੇ ਮਿੱਤਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਜੱਫਾ ਜੱਫਾ ਸਦੀਕ ਦਾ, ਜੱਫਾ ਸਦੀਕ ਦਾ, ਜਗਤਾਰ ਸਿੰਘ ਜੀ ਧਾਮੀ ਵੱਲੋਂ ਗਿਆਰਾਂ ਹਜ਼ਾਰ।
ਵਾਹ ਸਵਾਲ, ਖੇਡ ਕਬੱਡੀ ਦਾ ਸਵਾਲ।
ਸੁੱਖਿਆ ਫੜ ਬਾਈ।
ਸੈਦੋ ਵਾਲੀ ਅਗਲੀ ਰੇਡ ਪਾਉਣ ਦੇ ਵਾਸਤੇ ਆ ਜੱਗੂ ਸੈਦੋ ਵਾਲੀ ਹੈ। ਆ ਦੇਖ ਵੀ ਇਹ ਵੀ ਮੇਲੇ ਲੁੱਟ ਰਿਹਾ, ਮੇਲੇ ਲੁੱਟ ਰਿਹਾ। ਚੱਕੀ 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 ਚੱਕੀ, ਆ ਚੱਕੀ ਕਰਦਾ ਕੁਛ, ਫੜਾ ਗੁੱਟ ਵੱਜ ਗਈ ਕੈਂਚੀ। ਕਬੱਡੀ ਕਬੱਡੀ ਹੋਈ ਪਈ, ਕਬੱਡੀ ਕਬੱਡੀ, ਆ ਬੱਲੇ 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 ਬੱਲੇ, ਆਨ ਚੱਕੇ ਜਾਮ, ਚੱਕੇ ਜਾਮ ਹੁੰਦੇ ਹੋਏ ਤੇ ਚੱਕੀ ਮਨਿੰਦਰ ਸਿੰਘ।
ਚੱਕੇ ਜਾਮ ਹੋ ਗਏ।
ਹੁਸ਼ਿਆਰਿਆ ਆ ਕਹਿੰਦੇ ਲਾਸਟ ਪੈਂਦੀਆਂ ਨੇ, ਇਹ ਬੈਸਟ ਵਾਲੀਆਂ ਪੈਂਦੀਆਂ ਨੇ, ਇਹ ਬੈਸਟ ਵਾਲੀਆਂ।
ਅੰਬਾ ਅੰਬਾ ਕੁਲਵੰਤ ਸੁੰਨੜ ਆਈ ਕਬੱਡੀਆਂ, ਦੋ ਜੱਫੇ, ਵੀਹ ਨੰਬਰ ਬੈਸਟ ਰੇਡਰ amba sur singh ਵਾਲਾ।
ਅੰਬਾ ਅੰਬਾ।
ਬੈਸਟ ਜਾਫੀ ਛੇ ਟੱਚ ਤਿੰਨ ਜੱਫੇ ਮਨਜਿੰਦਰ ਚੱਕੀ।